20, 40, 60, 280।
ਦੇਖ, ਜਿਹੜੀ ਆਹ ਕੋਠੀ ਹੈ ਨਾ, ਇਹ ਕੋਠੀ ਵਿਕਾਉਣੀ ਆਪਾਂ ਨੇ।
ਹਾਂ ਹਾਂ ਹਾਂ। ਅੱਛਾ।
ਊਂ ਤਾਂ ਕਸਟਮਰ ਕਹਿੰਦਾ ਸੀ ਵੀ ਮੰਨ ਲੈ 25-30 ਲੱਖ ਰੁਪਏ ਲੈਣਾ, ਵੀ ਆਪਾਂ ਥੋੜ੍ਹੀ ਜਿਹੀ ਵੀ ਘੱਟ 'ਚ ਵੀ ਵੇਚ ਦੇਣਗੇ, ਘੱਟ 'ਚ ਵਿਕ ਜੂਗੀ, ਰੈਡੀ ਨੇ ਸਾਰਾ ਕੁਛ ਕਰਨ ਨੂੰ।
ਮਤਲਬ ਕਰ ਲਾਂਗੇ ਆਪਾਂ ਮਾੜਾ ਮੋਟਾ ਵਿੱਚ।
ਅਤੇ ਮੰਨ ਲੈ ਲੱਖ ਰੁਪਏ ਤੈਨੂੰ ਉੱਧਰੋਂ ਬਣ ਜੂਗਾ, ਲੱਖ ਮੈਨੂੰ ਜਿਹਨੂੰ ਤੂੰ ਮੰਨ ਲਾ ਦਵਾਏਂਗਾ ਉੱਧਰੋਂ ਲੈ ਲਈ ਪਾਰਟੀ ਤੋਂ, ਲੱਖ ਮੈਨੂੰ ਬਣ ਜਾਊਗਾ, 2 ਲੱਖ ਰੁਪਏ ਬਣੂ ਘੱਟੋ ਘੱਟ।
ਹੂੰ ਹੂੰ ਹੂੰ। ਉਹ ਤਾਂ ਹੈ।
ਠੀਕ ਹੈ, ਅਤੇ ਕਿਸ ਤਰ੍ਹਾਂ ਵੀ ਵਿਕਾਉਣੀ ਹੈ।
ਤੇ ਇਹ ਚੱਕਰ ਕੀ ਹੈ ਫਿਰ ਜੇ ਇੰਨੀ ਸਸਤੀ ਡੇਗਣ ਨੂੰ ਫਿਰਦੇ ਨੇ ਉਹ?
ਚੱਕਰ ਦਾ ਕੁਛ ਨਹੀਂ, ਪਹਿਲਾਂ ਕਾਫੀ ਵਾਰ ਬੰਦੇ ਆ ਗਏ ਨੇ ਇੱਥੇ ਦੇਖਣ ਨੂੰ। ਦਰਅਸਲ ਪਤਾ ਗੱਲ ਕੀ ਹੈ, ਇੱਥੇ ਇਹਨਾਂ ਦੇ ਖੇਤ ਕੋਲ ਹੋ ਗਿਆ ਸੀ ਕਤਲ।
ਅੱਛਾ।
ਹੁਣ ਉਹ ਕਤਲ ਕਰਕੇ ਕੋਈ ਕੋਠੀ ਲੈਂਦਾ ਨਹੀਂ ਹੈ, ਅਤੇ ਇਹ ਗੱਲ ਤੈਨੂੰ ਕਿਸ ਤਰ੍ਹਾਂ ਲੁਕਾਉਣੀ ਹੈ, ਇਹ ਕੋਠੀ ਕਿਹੜਾ ਬਕਿਆ ਦੇ, ਉਹ ਤੋਂ ਬਾਅਦ ਕੋਈ ਦਿੱਕਤ ਨਹੀਂ ਆਪਾਂ ਨੂੰ, ਵਧੀਆ 'ਚ 2 ਲੱਖ ਰੁਪਏ ਬਚ ਜੂਗਾ।
ਅੱਛਾ।
ਜਾਂ ਜੇ ਤੈਨੂੰ ਸਮਝਾ ਕੇ ਵੀ 25 ਦੀ ਕਹਿਣਗੇ, 20 ਵੂਹ ਤੱਕ ਦਵਾ ਦਾਂਗੇ ਆਪਾਂ ਆਪੇ।
ਉਹ ਤਾਂ ਹੈ।
ਉਹ ਤਾਂ ਉਹਨਾਂ ਨੇ ਤਾਂ ਵੇਚਣੀ ਆ ਬਸ।
ਮਤਲਬ ਤਾਂ ਟਪਾਣੀ ਹੈ।
ਦਰਅਸਲ ਫੈਮਿਲੀ ਸਾਰੀ ਬਾਹਰ ਸੈੱਟ ਹੈ, ਸਮਝ ਗਿਆ? ਕੰਮ 'ਤੇ ਲੱਗ ਜਾ, ਕਸਟਮਰ ਪਾ।
ਨਹੀਂ, ਬੰਦੇ ਆਪਣੇ ਕੋਲ ਵਾਧੂ, ਬਕਵਾ ਦਾਂਗੇ, ਕੋਈ ਚੱਕਰ ਨਹੀਂ।
ਬਸ ਫਿਰ।
ਫਾਇਦਾ ਆਪਾਂ ਦੋਨਾਂ ਨੂੰ, ਤੈਨੂੰ ਤੇ ਮੈਨੂੰ।
ਹਾਂ, ਫਿਰ ਤੂੰ ਜਾ, ਬੰਦਾ ਦੇਖ, ਤੂੰ ਕੋਈ ਕਰ ਸੈਟਿੰਗ। ਠੀਕ ਹੈ।
ਕਰਦਾ ਮੈਂ ਫਿਰ, ਸਵੇਰ ਦਾ ਬਣਾਉਣਾ, ਦੇਖਦੇ ਆਪਾਂ ਚੈੱਕ ਕਰ ਆਵਾਂਗੇ ਫਿਰ।
ਹਾਂ ਹਾਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ, ਠੀਕ ਹੈ, ਠੀਕ ਹੈ।
ਹੈਂ, ਦੇਖ ਆਵਾਂਗੇ ਆਪਾਂ। ਠੀਕ ਹੈ, ਫਿਰ ਮਿਲਦੇ ਹਾਂ, ਫੋਨ ਕਰਦਾ ਮੈਂ ਤੈਨੂੰ।
ਹਾਂ, okay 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 okay.
ਠੀਕ ਹੈ।
Hello, ਹਾਂਜੀ ਹਾਂਜੀ, ਤੁਹਾਡੀ ਕੋਠੀ ਵਾਸਤੇ ਆਪਾਂ ਨੇ ਬੰਦੇ ਲੱਭ ਲਏ ਅਤੇ ਕੱਲ੍ਹ ਨੂੰ, ਹਾਂ ਹੋ ਸਕਦਾ ਕੱਲ੍ਹ ਨੂੰ ਆ ਜਾਣਾ। ਉਹ ਮੁੰਡੇ ਨਾਲ ਹੋਈ ਤੀ ਗੱਲ। ਠੀਕ ਆ, ਤੁਸੀਂ ਤਿਆਰ ਰਹੋ। ਉਹ ਕੋਈ ਚੱਕਰ ਨਾ ਮੰਨੋ ਜੀ, ਕਤਲ ਕੁਤਲ ਲਈ ਤਾਂ ਆਪਾਂ ਪਤਾ ਹੀ ਨਹੀਂ ਲੱਗਣ ਦਿੰਦੇ, ਟੈਨਸ਼ਨ ਨਾ ਲਓ। ਤੁਹਾਡਾ ਕੇਸ ਮੇਰੇ ਹੱਥ ਆ ਗਿਆ ਹੁਣ। ਹਾਂਜੀ, ਓਕੇ ਜੀ।
ਪੈਸੇ ਪਏ ਨੇ ਯਾਰ, ਇਹ ਕਿੱਥੇ ਦੇ? 10 ਰੁਪਏ ਯਾਰ। ਯਾਰ ਇੱਥੇ ਵੀ ਪਏ ਨੇ ਯਾਰ। ਅੱਜ ਕੀ ਹੋ ਰਿਹਾ ਹੈ? ਪੈਸੇ ਹੀ ਪੈਸੇ ਵਿਖਾਈ ਜਾਂਦੇ ਨੇ ਯਾਰ। ਫਾ 10 10 ਦੀ ਰਹੇ ਨੇ। ਚਲ ਆਪਾਂ ਨੂੰ ਕੀ, ਆਪਣਾ ਤਾਂ ਫਾਇਦਾ ਹੀ ਹੁੰਦਾ ਹੈ। 10 ਰੁਪਏ ਹੋਰ ਬਣ ਗਏ, 10 ਪਿੱਛੇ ਬਣ ਗਏ ਤੇ।
ਯਾਰ ਕੀ ਹੈ, ਮੈਂ ਅੱਗੇ ਡੇਲੀ ਲੰਘਦਾ, ਅੱਗੇ ਤਾਂ ਮੈਨੂੰ ਪੈਸੇ ਲੱਭੇ ਨਹੀਂ ਹੈਗੇ, ਅੱਜ ਇਹ ਵਾਰੀ ਵਾਰੀ ਪੈਸੇ ਪਹਿਲਾਂ ਪਿੱਛੇ ਪਏ ਸੀ ਤੇ ਅੱਜ ਇੱਥੇ ਪਏ ਨੇ। ਚਲ ਆਪਾਂ ਨੂੰ ਕੀ ਹੈ, ਪੈਸੇ ਮਿਲਣੇ ਚਾਹੀਦੇ ਨੇ, ਕਿਤੇ ਮਰਜ਼ੀ ਪਏ ਨੇ, ਭਾਵੇਂ ਟੂਣੇ ਦੇ ਹੋਣ। ਚਲੋ ਚੱਕ ਹੀ ਲੈਂਦੇ ਆ।
20, 40, 60, 280, 280 ਰੁਪਈਏ ਬਣੇ ਨੇ। ਹੁਣ ਯਾਰ ਇਹਦਾ ਮੈਂ ਰਾਸ਼ਨ ਲਿਆਵਾਂ ਕਿ ਬੇਬੇ ਦੀ ਦਵਾਈ ਲਿਆਵਾਂ? ਡਾਕਟਰ ਦਾ ਪਹਿਲਾਂ ਵੀ 850 ਰੁਪਈਆ ਦੇਣਾ। ਜੇ ਉਹਦੇ ਕੋਲ ਗਿਆ ਫਿਰ ਉਹ ਪਿਛਲੇ ਕੱਟੂਗਾ, ਫਿਰ ਰਾਸ਼ਨ ਨਹੀਂ ਆਉਣਾ ਹੈਗਾ। ਜੇ ਰਾਸ਼ਨ ਲੈਣ ਵਗ ਗਿਆ ਫਿਰ ਦਵਾਈ ਨਹੀਂ ਆਉਣੀ ਹੈਗੀ ਬੇਬੇ ਦੀ। ਕਿਵੇਂ ਕਰਾਂ? ਐਂ ਕਰਦਾ, ਦੋ ਡੰਗਾਂ ਦੀ ਦਵਾਈ ਲਿਆਉਣਾ ਇਹਦੀ ਅਤੇ ਬਾਕੀ ਜਿਹੜੇ ਪੈਸੇ ਬਚ ਗਏ ਉਹਦਾ ਰਾਸ਼ਨ ਲਿਆਊਂਗਾ। ਉਹ ਡਾਕਟਰ ਦੇ ਫਿਰ ਦੇ ਆਊਂਗਾ ਪੈਸੇ। ਹਾਂ, ਐਂ ਕਰਦਾ, ਜੇ ਹੁਣ ਸਿੱਧੀ ਉਹ ਡਾਕਟਰ ਕੋਲ ਵਗ ਗਿਆ, ਸਾਰੇ ਪੈਸੇ ਰੱਖ ਲਊਗਾ, ਫਿਰ ਮੇਰਾ ਕੰਮ ਨਹੀਂ ਚੱਲਣਾ ਹੈਗਾ। ਕੱਲ੍ਹ ਨੂੰ ਦਿਹਾੜੀ 'ਤੇ ਜਾਊਂਗਾ, ਉਹ 'ਚੋਂ ਕੁਛ ਡਾਕਟਰ ਦੇ ਕਟਾ ਆਊਂਗਾ। ਅੱਜ ਮੇਰੇ ਦੋ ਹੀ ਕੰਮ ਬਣ ਜਾਣਗੇ 280 ਰੁਪਈਏ ਨਾਲ। ਹਾਂ, ਐਂ ਕਰਦਾ।
ਹਾਂਜੀ ਸਰ, 10 ਮਿੰਟ ਦਿਓ ਜੀ, 10 ਮਿੰਟ ਮੈਨੂੰ। ਹਾਂ, ਡੀਲ ਕੈਂਸਲ ਨਾ ਕਰਿਓ ਜੀ, ਮੇਰਾ ਬਹੁਤ ਨੁਕਸਾਨ ਹੋ ਜਾਊਗਾ ਜੀ। ਹਾਂਜੀ, ਆ ਗਿਆ ਜੀ, 10 ਮਿੰਟ ਬਸ ਜੀ। ਹੈਲੋ, ਹਾਂਜੀ ਸਰ, ਹਾਂਜੀ ਹਾਂਜੀ, ਆ ਗਏ, ਡੀਲ ਕੈਂਸਲ ਨਾ ਕਰਿਓ ਜੀ। ਹਾਂਜੀ ਹਾਂਜੀ ਹਾਂਜੀ। ਇਹਦਾ ਕੀ ਹੈ, 100 ਮਰਦੇ ਨੇ ਕੁੱਤੇ ਬਿੱਲੇ ਇਹਦੇ। ਇਹਦੇ ਪਿੱਛੇ ਮੈਂ ਆਪਦੀ 3 ਲੱਖ ਵਾਲੀ ਡੀਲ ਥੋੜ੍ਹੀ ਕੈਂਸਲ ਕਰ ਸਕਦਾ।